ਪੇਠਾ ਜੋ ਕਿ ਆਮ ਮਾਮੂਲੀ ਸਾਰੇ ਦੇ ਘਰ ਦੇ ਵਿੱਚ ਮਿਲਦਾ ਹੈ ਤੇ ਸਾਰੇ ਜਿਹੜੇ ਕਿ ਉਹਦੀ ਸਬਜ਼ੀ ਬਣਾਉਂਦੇ, ਪਰ ਅੱਜ ਅਸੀਂ ਤੁਹਾਨੂੰ ਪੇਠੇ ਦਾ juice ਜੋ ਕਿ ਲੁਧਿਆਣੇ ਵਿੱਚ ਪਹਿਲੀ ਵਾਰ ਜਿਹੜਾ ਆ ਬਣਾਇਆ ਜਾ ਰਿਹਾ ਹੈ, ਪੇਠੇ ਦਾ ਚਮਤਕਾਰੀ juice, ਸਭ ਤੋਂ ਪਹਿਲਾਂ ਆਈਡੀਆ ਕਿੱਥੋਂ ਮਿਲਿਆ?
ਸਭ ਤੋਂ ਪਹਿਲਾਂ ਮੇਰੇ ਡੈਡੀ ਨੇ ਆਗਰੇ ਦੇ ਵਿੱਚ ਜਿ- ਜਿੱਦਾਂ ਪੇਠਾ ਮਸ਼ਹੂਰ ਹੈ ਆਗਰੇ 'ਚ, ਤਾਂ ਉੱਦਾਂ ਮੇਰੇ ਡੈਡੀ ਨੇ ਪੇਠੇ ਦਾ juice ਬਣਾਇਆ ਤਾਂ ਕਿ ਸਾਰੇ ਲੋਕਾਂ ਦਾ ਬਿਮਾਰੀਆਂ ਦੂਰ ਹੋ ਸਕੇ।
ਅੱਛਾ,
ਇਹਦੇ ਪ੍ਰਾਈਸ ਨੇ ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ ਤੇ ਇਹਦੇ ਵਿੱਚ ਆਵਲਾ, ਨਿੰਬੂ, ਮਸਾਲਾ, ਕਾਲਾ ਨਮਕ ਤੇ ਪੁਦੀਨਾ, ਚੁਕੰਦਰ, ਪੇਠਾ ਪਾ ਕੇ ਤਿਆਰ ਕੀ- ਕੀਤਾ ਜਾਂਦਾ ਹੈ।
ਤਿਆਰ ਕੀਤਾ ਜਾਂਦਾ ਹੈ। ਪਹਿਲਾਂ ਕਦੇ ਪੀਤਾ ਹੋਇਆ ਪੇਠੇ ਦਾ juice?
ਨਹੀਂ, ਪਹਿਲਾਂ ਕਦੇ ਨਹੀਂ ਪੀਤਾ ਜੀ।
ਅੱਛਾ, ਪਹਿਲੀ ਵਾਰ ਪੀ ਰਹੇ ਹੋ?
ਹਾਂਜੀ, ਡੇਲੀ ਫੇਸ ਹੁਣ ਪੀਦੇ ਆ ਜੀ।
ਅੱਛਾ,
ਵੈਸੇ ਪੀਣ ਦੇ ਵਿੱਚ ਬਹੁਤ ਵਧੀਆ ਲੱਗਦਾ ਜੀ ਇਹ। ਬਹੁਤ ਫਾਇਦੇਮੰਦ ਹੈ, fat loss ਵਾਸਤੇ ਵੀ ਸਹੀ ਹੈ ਜੀ, ਬਾਕੀ ਹੋਰ ਬਿਮਾਰੀਆਂ ਵਾਸਤੇ ਕਹਿੰਦੇ ਸਹੀ ਕਿਹਾ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਪੇਠਾ ਜੋ ਕਿ ਆਮ ਮਾਮੂਲੀ ਸਾਰੇ ਦੇ ਘਰ ਦੇ ਵਿੱਚ ਮਿਲਦਾ ਹੈ ਤੇ ਸਾਰੇ ਜਿਹੜੇ ਕਿ ਉਹਦੀ ਸਬਜ਼ੀ ਬਣਾਉਂਦੇ, ਪਰ ਅੱਜ ਅਸੀਂ ਤੁਹਾਨੂੰ ਪੇਠੇ ਦਾ juice ਜੋ ਕਿ ਲੁਧਿਆਣੇ ਵਿੱਚ ਪਹਿਲੀ ਵਾਰ ਜਿਹੜਾ ਆ ਬਣਾਇਆ ਜਾ ਰਿਹਾ ਹੈ ਤੇ ਸ਼ਿਵਮ ਸਾਡੇ ਨਾਲ ਮੌਜੂਦ ਆ, ਆਪਾਂ ਗੱਲ ਕਰ ਲੈਂਦੇ ਹਾਂ। ਹੈਲੋ, ਕੀ ਹਾਲ ਚਾਲ ਹੈ?
ਹੈਲੋ ਜੀ, ਠੀਕ ਹੈ ਜੀ।
ਸ਼ਿਵਮ, ਸਭ ਤੋਂ ਪਹਿਲਾਂ ਕਿੰਨੀ ਉਮਰ ਹੈ ਤੁਹਾਡੀ?
ਪੰਦਰਾਂ।
ਪੰਦਰਾਂ ਸਾਲ ਦੀ ਹੈ ਤੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਇੱਕ juice ਦੀ ਰੇਹੜੀ ਲਾ ਰਹੇ ਹੋ ਆਪਣੇ ਪਾਪਾ ਜੀ ਦੇ ਲਈ।
ਹਾਂਜੀ।
ਅੱਛਾ, ਇੱਕ ਅਹ, ਇੱਕ ਗੱਲ ਪੁੱਛਣੀ ਚਾਹੂੰਗੀ, ਪੇਠੇ ਦਾ ਚਮਤਕਾਰੀ juice ਸਭ ਤੋਂ ਪਹਿਲਾਂ ਆਈਡੀਆ ਕਿੱਥੋਂ ਮਿਲਿਆ?
ਸਭ ਤੋਂ ਪਹਿਲਾਂ ਮੇਰੇ ਡੈਡੀ ਨੇ ਆਗਰੇ ਦੇ ਵਿੱਚ ਜਿ- ਜਿੱਦਾਂ ਪੇਠਾ ਮਸ਼ਹੂਰ ਹੈ ਆਗਰੇ 'ਚ, ਤਾਂ ਉੱਦਾਂ ਮੇਰੇ ਡੈਡੀ ਨੇ ਪੇਠੇ ਦਾ juice ਬਣਾਇਆ ਤਾਂ ਕਿ ਸਾਰੇ ਲੋਕਾਂ ਦਾ ਬਿਮਾਰੀਆਂ ਦੂਰ ਹੋ ਸਕੇ।
ਅੱਛਾ, ਬਿਲਕੁਲ। ਜੇ ਗੱਲ ਕੀਤੀ ਜਾਵੇ ਇਕੱਲੇ juice ਦੀ ਤਾਂ juice ਜਿਹੜੇ ਨੇ ਬਹੁਤ ਜ਼ਿਆਦਾ ਨੇ, ਗੰਨੇ ਦਾ ਲਾ ਲਓ, ਬੇਲ ਦਾ ਲਾ ਲਓ ਤੇ ਹੋਰ ਵੀ ਬਥੇਰੇ ਜਿਹੜੇ ਫਰੂਟਸ ਨੇ ਉਹਦਾ juice ਹੈ, ਪਰ ਇੱਕ ਸਬਜ਼ੀ ਦਾ ਤੁਸੀਂ juice ਬਣਾ ਕੇ ਦੇ ਰਹੇ ਹੋ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿੰਨੇ ਕਿਵੇਂ ਤਿਆਰ ਕੀਤਾ ਜਾਂਦਾ ਹੈ ਤੇ ਕਿੰਨੇ ਇਹਦੇ ਪ੍ਰਾਈਸ ਨੇ?
ਇਹਦੇ ਪ੍ਰਾਈਸ ਨੇ ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ ਤੇ ਇਹਦੇ ਵਿੱਚ ਆਵਲਾ, ਨਿੰਬੂ, ਮਸਾਲਾ, ਕਾਲਾ ਨਮਕ ਤੇ ਪੁਦੀਨਾ, ਚੁਕੰਦਰ, ਪੇਠਾ ਪਾ ਕੇ ਤਿਆਰ ਕੀ- ਕੀਤਾ ਜਾਂਦਾ ਹੈ।
ਤਿਆਰ ਕੀਤਾ ਜਾਂਦਾ ਹੈ। ਅੱਛਾ, ਜਿਹੜੇ ਇਹ ਪੇਠੇ ਹੁੰਦੇ ਕਿੱਥੋਂ ਮੰਗਵਾਉਂਦੇ ਹੋ ਤੁਸੀਂ?
ਇਹ ਯੂਪੀ ਤੋਂ।
ਸਪੈਸ਼ਲੀ ਯੂਪੀ ਤੋਂ ਮੰਗਵਾਉਂਦੇ ਹੋ ਤੇ ਇਹ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਇਹ ਖਤਮ ਹੋ ਜਾਂਦਾ ਹੈ?
ਇਹ ਇਹਦਾ ਸੀਜ਼ਨ ਹਰ ਅ, ਸਾਰਾ ਸਾਲ ਹੈਗਾ।
ਸਾਰਾ ਸਾਲ?
ਹਾਂਜੀ।
ਅੱਛਾ, ਤੇ ਕਿ- ਕਿੰਨਾ ਟਾਈਮ ਲੱਗਦਾ ਯੂਪੀ ਤੇ ਇੱਥੇ ਆਉਣਾ?
ਦੋ ਦਿਨ।
ਦੋ ਦਿਨ ਦੇ ਵਿੱਚ।
ਹਾਂਜੀ।
ਠੀਕ ਹੈ। ਤੇ ਗੱਲ ਕੀਤੀ ਜਾਵੇ juice ਦੀ, ਇੱਕ ਵਾਰੀ ਸਾਨੂੰ juice ਜਿਹੜਾ ਬਣਾ ਕੇ ਦਿਖਾ ਦੋਗੇ ਕਿ ਤਾਂ ਕਿ ਸਾਡੀ ਆਡੀਅੰਸ ਨੂੰ ਪਤਾ ਲੱਗੇ juice ਦੇ ਵਿੱਚ ਕੀ ਕੀ ਪਾਇਆ ਜਾਂਦਾ ਤੇ ਕਿਵੇਂ ਕਿਵੇਂ ਤਿਆਰ ਹੁੰਦਾ ਹੈ?
ਬਣਾ ਕੇ ਦਿਖਾ ਦੇਂਗੇ।
ਕਹਿੰਦੇ ਵੀ ਕੈਂਸਰ ਦੇ ਜਿਹੜੇ ਰੋਗ ਨੇ ਉਹ ਵੀ ਦੂਰ ਹੋ ਜਾਂਦੇ ਨੇ ਤੇ ਕਈਆਂ ਬਿਮਾਰੀਆਂ ਨੇ ਢਿੱਡ ਦੀਆਂ, ਉਹ ਵੀ ਦੂ- ਦੂਰ ਹੋ ਜਾਂਦੇ ਨੇ। ਹੁਣ ਅਸ- ਅਸੀਂ ਤੁਹਾਨੂੰ ਦਿਖਾਵਾਂਗੇ ਕਿ ਤਿਆਰ ਕਿੱਦਾਂ ਜਾ- ਕੀਤਾ ਜਾਂਦਾ ਹੈ ਤੇ ਕੀ ਕੀ ਇਹਦੇ ਵਿੱਚ ਪਾਇਆ ਜਾਂਦਾ ਆ।
ਪੁਦੀਨਾ ਅਸੀਂ ਧੋ ਕੇ ਰੱਖਿਆ ਤੇ ਆਵਲਾ ਇਹਨੂੰ ਡਾਲਤਾ, ਇਹ- ਇਹਦੇ ਵਿੱਚ ਡਾਲਤਾ। ਫਰੈਸ਼ ਪੇਠਾ ਇਹ ਪੇਠੇ ਦਾ juice.
ਸੋ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਮੈਂ ਕਹੂੰਗੀ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਇਹ ਪੇਠੇ ਜਿਹੜਾ ਦਿਖਾ ਦਿਓ। ਆਹ ਦੇਖ ਸਕਦੇ ਹੋ ਪੇਠਾ ਆ ਜਿਹਦੀ ਆਪਣੀ ਸਬਜ਼ੀ ਬਣਾਉਂਦੇ ਨੇ, ਤੇ ਇਸ ਦਾ juice ਅਸੀਂ ਅੱਜ ਤੁਹਾਨੂੰ ਬੁਲਾਵਾਂਗੇ ਤੇ ਦਿਖਾਵਾਂਗੇ ਕਿੱਦਾਂ ਤਿਆਰ ਕੀਤਾ ਜਾ ਰਿਹਾ ਹੈ। ਤੇ ਨਾਲ ਦੀ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ, ਦਿਖਾਇਆ ਜਾ ਰਿਹਾ ਵੀ ਕਿੱਦਾਂ ਜਿਹੜਾ ਇਹ juice ਆ ਬਣਾਇਆ ਜਾਂਦਾ ਹੈ। ਮਿਕਸਚਰ ਵਿੱਚ ਗ੍ਰਾਈਂਡ ਕੀਤਾ ਜਾ ਰਿਹਾ ਤਾਂ ਕਿ juice ਵਧੀਆ ਬਣ ਸਕੇ। ਤੇ ਇਸ ਦੇ ਵਿੱਚ ਪੁਦੀਨਾ ਪਾਇਆ ਜਾਂਦਾ, ਆਂਵਲਾ ਪਾਇਆ ਜਾਂਦਾ ਜੋ ਕਿ ਸਰੀਰ ਦੇ ਲਈ ਬਹੁਤ ਜ਼ਿਆਦਾ ਵਧੀਆ ਹੈ, ਨਿੰਬੂ ਪਾਇਆ ਜਾਂਦਾ ਹੈ।
ਇਹ ਵੀਹ ਰੁਪਏ ਦਾ ਗਲਾਸ ਆ, ਇਹ ਵੀਹ ਰੁਪਏ ਦਾ ਗਲਾਸ ਆ, ਇਹ ਤੀਹ ਰੁਪਏ ਦਾ।
ਇਹ ਤੀਹ ਦਾ ਗਲਾਸ ਆ।
ਅਸੀਂ ਤੀਹ ਵਾਲਾ ਬਣਾ ਰਹੇ ਹਾਂ। ਇਹ ਕਾਲਾ ਨਮਕ,
ਠੀਕ ਹੈ।
ਇਹ ਘਰ ਦਾ ਤਿਆਰ ਕੀਤਾ ਮਿਕਸ ਮਸਾਲਾ।
ਘਰੇ ਤਿਆਰ ਕਰਦੇ ਹੋਏ?
ਹਾਂਜੀ, ਮੰਮੀ।
ਕੌਣ ਤਿਆਰ ਕਰਦਾ ਹੈ? ਮੰਮੀ ਤਿਆਰ ਕਰਦੀ ਹੈ। ਠੀਕ ਹੈ ਜੀ।
ਤੇ ਇਹਦੇ 'ਚ ਹੁਣ ਨਿੰਬੂ ਪਾਊਗਾ।
ਨਿੰਬੂ ਪਾਊਗਾ। ਕਿੰਨਾ ਚਿਰ ਹੋ ਗਿਆ ਵੈਸੇ ਸ਼ਿਵਮ ਇਸ ਰੇਹੜੀ ਨੂੰ ਲਾਉਂਦੇ ਹੋਏ?
ਹਲੇ ਹੀ ਲਾਇਆ, ਹਫਤਾ ਹੋ ਗਿਆ।
ਹਫਤਾ ਹੋ ਗਿਆ ਹੈ ਨਾ।
ਹਾਂਜੀ,
ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਹੈ?
ਇੱਥੇ ਠੀਕ ਹੀ ਠਾਕ ਮਿਲ ਰਿਹਾ ਲੋਕਾਂ ਦਾ ਰਿਸਪੌਂਸ।
ਵਧੀਆ। ਹਜੇ ਲੋਕਾਂ ਨੂੰ ਪਤਾ ਨਹੀਂ ਨਾ ਕਿ ਇਹ ਚੀਜ਼ ਜ਼ਿਆਦਾ ਨਹੀਂ ਪਤਾ।
ਨਹੀਂ ਨਹੀਂ, ਜ਼ਿਆਦਾ ਨਹੀਂ ਪਤਾ।
ਸੋ ਤੁਸੀਂ ਦੇਖ ਸਕਦੇ ਹੋ ਫਾਈਨਲੀ ਪੇਠੇ ਦਾ ਜਿਹੜਾ juice ਆ ਬਣ ਕੇ ਤਿਆਰ ਹੋ ਚੁੱਕਿਆ ਹੈ। ਦੇਖਣ ਤਾਂ ਐਂ ਲੱਗ ਰਿਹਾ ਵੀ ਗੰਨੇ ਦਾ juice ਹੈ, ਪਰ ਇਹ ਤੁਸੀਂ ਦੇਖੋਗੇ ਤੇ ਗੰਨੇ ਦਾ ਨਹੀਂ, ਸਿਰਫ ਇਹ ਇੱਕ ਪੇਠੇ ਦਾ juice ਹੈ। ਤੇ ਕੈਮਰਾ ਪਰਸਨ ਨੂੰ ਕਹੂੰਗੀ ਇੱਕ ਵਾਰੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨ, ਤੁਹਾਨੂੰ ਜ਼ਰੂਰ ਦਿਖਾਵੇ ਕਿ ਬਿਲਕੁਲ ਦੇਖਣ ਦੇ ਵਿੱਚ ਜਿਹੜਾ ਹੈ ਗੰਨੇ ਦਾ juice ਵਾਲੀ ਲੁੱਕ ਆ ਰਹੀ ਹੈ, ਪਰ ਇਹ ਹੈਗਾ ਪੇਠੇ ਦਾ juice. ਆਹ ਪੇਠਾ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਲੁਧਿਆਣੇ ਦੇ ਵਿੱਚ ਪਹਿਲੀ ਵਾਰ ਇਹ ਚੀਜ਼ ਨਵਾਂ ਕਨਸੈਪਟ ਆਏ ਨੇ। ਤੇ ਪਬਲਿਕ ਰਿਵਿਊ ਵੀ ਜਾਣ ਲੈਂਦੇ ਨੇ ਵੀ ਲੋਕਾਂ ਨੂੰ ਇਹਨਾਂ ਦਾ juice ਪੀ ਕੇ ਕਿੱਦਾਂ ਦਾ ਲੱਗ ਰਿਹਾ। ਹੈਲੋ ਬਾਜੀ, ਕੀ ਹਾਲ ਚਾਲ ਹੈ?
ਹੈਲੋ ਜੀ, ਬਹੁਤ ਵਧੀਆ ਜੀ।
ਭਾਜੀ juice ਪੀਣ ਆਏ ਹੋ ਪਹਿਲੀ ਵਾਰ ਤਾਂ ਪੇਠੇ ਦਾ juice ਮੈਂ ਕਹਿੰਦੀ ਹਾਂ ਲੁਧਿਆਣੇ ਵਿੱਚ ਪਹਿਲੀ ਵਾਰ ਆਇਆ। ਪਹਿਲਾਂ ਤਾਂ ਇਹ ਦੱਸੋ ਕਿੱਦਾਂ ਦਾ ਲੱਗਿਆ
ਬਹੁਤ ਵਧੀਆ ਲੱਗਦਾ ਜੀ ਇਹ ਪੀਣ ਦੇ ਵਿੱਚ।
ਪੀਣ ਦੇ ਵਿੱਚ?
ਹਾਂਜੀ,
ਅੱਛਾ ਭਾਜੀ, ਕਦੇ ਤੁਸੀਂ ਹੋਰ ਪਹਿਲਾਂ ਕਦੇ ਪੀਤਾ ਹੋਇਆ ਪੇਠੇ ਦਾ juice?
ਨਹੀਂ, ਪਹਿਲਾਂ ਕਦੇ ਨਹੀਂ ਪੀਤਾ ਜੀ।
ਅੱਛਾ, ਪਹਿਲੀ ਵਾਰ ਪੀ ਰਹੇ ਹੋ।
ਹਾਂਜੀ, ਡੇਲੀ ਫੇਸ ਹੁਣ ਪੀਦੇ ਆ ਜੀ।
ਅੱਛਾ,
ਵੈਸੇ ਪੀਣ ਦੇ ਵਿੱਚ ਬਹੁਤ ਵਧੀਆ ਲੱਗਦਾ ਜੀ ਇਹ। ਹਾਂਜੀ
ਤੇ ਕਹਿੰਦੇ ਵੀ ਇਹਨੂੰ ਪੀਣ ਦੇ ਨਾਲ ਕੱਲਾ ਗਰਮੀ ਦੇ ਵਿੱਚ ਹੀ ਨਹੀਂ ਬਲਕਿ ਸਰੀਰ ਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ।
ਹਾਂਜੀ ਜੀ, ਬਹੁਤ ਫਾਇਦੇਮੰਦ ਹੈ, ਪੇਟ ਲੋਸ ਵਾਸਤੇ ਵੀ ਸਹੀ ਹੈ ਜੀ, ਬਾਕੀ ਹੋਰ ਬਿਮਾਰੀਆਂ ਵਾਸਤੇ ਕਹਿੰਦੇ ਸਹੀ ਕਿਹਾ ਜਾਂਦਾ।
ਮਤਲਬ ਸਵਾਦ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਭਾਜੀ ਪੇਠੇ ਦਾ juice ਪੀਤਾ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ, ਪਹਿਲੀ ਵਾਰ ਹੈ ਜੀ।
ਆਪਣੇ ਲੁਧਿਆਣੇ ਵਿੱਚ ਪਹਿਲੀ ਵਾਰ ਆਇਆ? ਅੱਛਾ, ਇੱਕ ਗੱਲ ਹੋਰ, ਤੁਸੀਂ ਪਹਿਲਾਂ ਹੋਰ ਪਹਿਲਾਂ ਕਦੇ ਪੀਤਾ ਪੇਠੇ ਦਾ juice?
ਨਹੀਂ ਜੀ।
ਫਸਟ ਟਾਈਮ ਪੀ ਰਹੇ ਹੋ?
ਹਾਂਜੀ, ਫਸਟ ਟਾਈਮ ਜੀ।
ਮਜ਼ਾ ਆਇਆ?
ਬਿਲਕੁਲ ਜੀ।
ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ ਇੱਕ ਪੰਦਰਾਂ ਸਾਲ ਦਾ ਸ਼ਿਵਮ ਜੋ ਕਿ ਆਪਣੇ ਪਾਪਾ ਨਾਲ ਰਲ ਕੇ ਪੇਠੇ ਦਾ juice ਜਿਹੜਾ ਬਣਾ ਰਿਹਾ। ਗੱਲ ਕੀਤੀ ਜਾਵੇ ਲੋਕਾਂ ਨੂੰ, ਲੋਕਾਂ ਨੂੰ ਵੀ ਇਸ ਦਾ ਸਵਾਦ ਬਹੁਤ ਜ਼ਿਆਦਾ ਪਸੰਦ ਆ ਰਿਹਾ। ਇਸ ਦੇ ਨਾਲ ਹੀ ਨਾਲ ਦੱਸਦੇ ਗਰਮੀਆਂ ਦੇ ਵਿੱਚ ਹੀ ਨਹੀਂ ਸਗੋਂ ਸਰੀਰ ਦੇ ਲਈ ਵੀ ਬੜਾ ਜ਼ਿਆਦਾ ਫਾਇਦੇਮੰਦ ਹੈ। ਸੋ ਜੇ ਤੁਸੀਂ ਕਦੇ ਪੇਠੇ ਦਾ juice ਪੀਤਾ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।